ਦੋ ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਹਨ ਲਾਰੈਂਸ ਸनोई ਗੈਂਗ ਔਰ ਗੋਲਡੀ ਤੇ ਲਾਰੈਂਸ ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਹਨ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਤੇ ਉੱਪਰ ਐਸਪੀ ਰੂਰਲ ਸਾਹਿਬ ਨੇ ਡੀਐਸਪੀ ਡੇਰਾ ਬਸੀ ਵਿਕਰਮ ਬਰਾੜ ਸਾਹਿਬ ਮਨਪ੍ਰੀਤ ਜੀ ਤੇ ਜੋ ਐਸਐਚਓ ਸੁਮਿਤ ਮੋੜ ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ you <laughs> ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਉਂਡ ਦੇ ਕਰੀਬ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਉਂਡ ਫਾਇਰ ਕੀਤੇ ਜ ਜਿਹਦੇ ਵਿੱਚ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋ ਗਏ ਆ ਇੱਕ ਅਮਨ ਹੈ ਮੁੰਡਾ ਇੱਕ ਸ਼ਰਨਜੀਤ ਅਲੀਆਸ ਸੰਨੀ ਹੈਗਾ ਜੀ ਦੋਨੋਂ ਬੰਦੇ ਜਿਹੜੇ ਹੈਗੇ ਜਿੱਦਾਂ ਮੈਂ ਪਹਿਲਾਂ ਦੱਸਿਆ ਬੋਲਡੀ ਢਿੱਲੋਂ ਦੇ ਨਾਲ ਅਲਾਈਂਡ ਹੈਗੇ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਤੇ ਸਰ ਇਹ ਗੋਲ ਇਹਨਾਂ ਨੇ ਜਿਹੜਾ ਬੈਕਗ੍ਰਾਉਂਡ ਕੀ ਹੈ ਸਰ ਇਹ ਦੋਨੋਂ ਜਿਹੜੇ ਹੈਗੇ ਅੱਛਾ ਠੀਕ ਹੈ ਤੇ ਦੂਜਾ ਮੁਹਾਲੀ ਦਾ ਹੈਗਾ ਉਹਨਾਂ ਦੇ ਵਿੱਚ ਮੈਂ ਦੱਸ ਦਾਂ ਜੀ ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਨੇ ਏਨੇ ਥਾਣੇ ਸਰ ਆਪਣੇ ਸੁਹਾਣੇ ਸਾਡੇ ਤੇ ਇੱਕ ਇੱਕ ਫੇਸ ਇੱਕ ਦੋਨੋਂ ਦੇ ਖਿਲਾਫ ਨਹੀਂ ਇੱਕ ਦੇ ਖਿਲਾਫ ਕਿਹੜੀ ਰਿਕਵਰੀ ਕੀ ਹੋਈ ਹੈ ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਜੇ ਹੁਣ ਕੋਈ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹਨਾਂ ਦੇ ਹਲੇ ਪ੍ਰੀਮੀਅਰ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਨੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋ ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀ ਕੇਸ ਹੈ ਮਾਡਰ ਮੋਟਰਸਾਈਕਲ ਤੇ ਸੀ ਜਿੰਦਾ ਕਾਰਤੂਸ ਵੀ ਸੀਗੇ ਨਾਲ ਜਿੰਦਾ 8 ਤੋਂ 10 ਕਾਰਤੂਸ ਸੀਗੇ ਉਹਦੇ ਤਿੰਨ ਕਿ ਚੱਲੇ ਹੋਏ ਬਾਕੀ ਗੋਲੀਆਂ ਗੋਲੀਆਂ ਲੱਗੀ ਕਿੱਥੇ ਆ ਜੀ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਜਿਹੜੀ ਪੁਲਿਸ ਤੇ ਚਲਾਈ ਆ ਉਹ ਗੋਲੀਆਂ ਸਰ ਜੀ ਉਹ ਇੱਕ ਗੱਡੀ 'ਚ ਵਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਪੁਲਿਸ ਵਾਲਾ ਕੰਮ ਲੀਡ ਕਰ ਰਿਹਾ ਸੀ ਫਾਈਲਿੰਗ ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਨਾਲ ਹੋਰ ਕੌਣ ਸੀ ਸਰ ਉਹ ਵੀ ਦੱਸੋ ਐਸਐਚਓ ਸੁਮਿਤ ਮੋੜ ਸੀਗਾ ਜੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੇ ਹੋ ਸੀਗੇ ਸਰ ਨਾਲ ਬਾਈਕ ਕਰ ਉਹ ਬਾਈਕ ਕਿੱਥ ਇਹ ਮੌਕੇ ਤੇ ਰਿਕਵਰ ਹੋਈ ਹੈ ਜੀ ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਜਿਹੜੇ ਜਿਹੜੇ ਪਹਿਲੇ ਬੱਚੇ ਆ ਸਰ ਇਹਨਾਂ ਦੇ ਖਿਲਾਫ ਉਹਨਾਂ ਚ ਵਾਂਟਡ ਹੈ ਕਿੱਦਾਂ ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ ਇਹ ਕਦੋਂ ਕਦੋਂ ਹੋਇਆ ਸਰ ਕੋਈ ਆਈਡੀਆ ਮੈਂ ਦੇਖ ਲੈਨੇ ਆਂ ਦੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ ਕ੍ਰਿਮਿਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਸਰ ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ ਉਹ ਇਸ ਤੋਂ ਤੇ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀ ਉਹਦੇ ਓਕੇ ਓਕੇ ਤੇ ਰਿਲੀਜ਼ ਕਰਾਉਣ ਦੇਗਾ ਬਾਅਦ ਵਿੱਚ ਉਹ ਟੋਟਲ ਡਿਟੇਲ ਜੁਗਾ ਉਹ ਤਾਂ ਐਸ ਜਨਾਬ ਬਾਈ ਜੀ ਵਿਕਰਮ ਰਾਜ ਮੰਤਰੀ ਐਸ ਪੀ